ਹਾਲੇਲੂਇਆ। ਮੇਰੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਅਸੀਂ ਪਰਮੇਸ਼ਵਰ ਦੀ ਮਹਿਮਾ ਲਈ ਇੱਕ ਗੀਤ ਗਾਵਾਂਗੇ। ਹਾਲੇਲੂਇਆ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰਾ ਵੱਲ ਹੈ। ਮੈਂ ਕਿਉਂ ਘਬਰਾਵਾਂ, ਅੱਗੇ ਨੂੰ ਵਧਦਾ ਜਾਵਾਂ। ਮੈਂ ਕਿਉਂ ਘਬਰਾਵਾਂ, ਅੱਗੇ ਨੂੰ ਵਧਦਾ ਜਾਵਾਂ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ, ਜੇ ਯਹੋਵਾ ਮੇਰੇ ਵੱਲ ਹੈ। ਹਾਂ, ਮੈਨੂੰ ਫਸਾਉਣ ਲਈ ਵੈਰੀ ਲੱਖਾਂ ਜਾਲ ਵਿਛਾਉਂਦੇ ਨੇ। ਮੈਨੂੰ ਫਸਾਉਣ ਲਈ ਵੈਰੀ ਲੱਖਾਂ ਜਾਲ ਵਿਛਾਉਂਦੇ ਨੇ। ਮੈਨੂੰ ਮਾਰਨ ਦੇ ਲਈ ਉਹ ਲੱਖਾਂ ਤੀਰ ਚਲਾਉਂਦੇ ਨੇ। ਮੈਨੂੰ ਮਾਰਨ ਦੇ ਲਈ ਉਹ ਲੱਖਾਂ ਤੀਰ ਚਲਾਉਂਦੇ ਨੇ। ਉਹ ਰੱਖਦਾ ਖਿਆਲ ਹਰ ਘੜੀ ਹਰ ਪਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ। ਉਹ ਰੱਖਦਾ ਖਿਆਲ ਹਰ ਘੜੀ ਹਰ ਪਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਹੈ, ਜੇ ਯਹੋਵਾ ਮੇਰੇ ਵੱਲ ਹੈ। ਮੇਰੀ ਜਾਨ ਦਾ ਰਾਖਾ ਮੇਰੇ ਅੱਗੇ ਅੱਗੇ ਚੱਲਦਾ ਏ। ਮੇਰੀ ਜਾਨ ਦਾ ਰਾਖਾ ਮੇਰੇ ਅੱਗੇ ਅੱਗੇ ਚੱਲਦਾ ਏ। ਮੇਰੀ ਹਿਫਾਜ਼ਤ ਦੇ ਲਈ ਸਵਰਗੀ ਦੂਤਾਂ ਨੂੰ ਉਹ ਘੱਲਦਾ ਏ। ਮੇਰੀ ਹਿਫਾਜ਼ਤ ਦੇ ਲਈ ਸਵਰਗੀ ਦੂਤਾਂ ਨੂੰ ਉਹ ਘੱਲਦਾ ਏ। ਮੇਰੇ ਨਾਲ ਕੀਤਾ ਉਹਨੇ ਵਾਅਦਾ ਜੋ ਅਟਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ। ਮੇਰੇ ਨਾਲ ਕੀਤਾ ਉਹਨੇ ਵਾਅਦਾ ਜੋ ਅਟਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ।
ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ, ਜੇ ਯਹੋਵਾ ਮੇਰੇ ਵੱਲ ਹੈ। ਵਾਂਗ ਉਕਾਬਾਂ ਖੰਭਾਂ ਉੱਤੇ ਮੈਨੂੰ ਆਪ ਬਿਠਾਉਂਦਾ ਏ। ਵਾਂਗ ਉਕਾਬਾਂ ਖੰਭਾਂ ਉੱਤੇ ਮੈਨੂੰ ਆਪ ਬਿਠਾਉਂਦਾ ਏ। ਉੱਚੀਆਂ ਥਾਵਾਂ ਤੇ ਲੈ ਜਾ ਕੇ ਉੱਡਣਾ ਆਪ ਸਿਖਾਉਂਦਾ ਏ। ਉੱਚੀਆਂ ਥਾਵਾਂ ਤੇ ਲੈ ਜਾ ਕੇ ਉੱਡਣਾ ਆਪ ਸਿਖਾਉਂਦਾ ਏ। ਮੇਰੀਆਂ ਮੁਸੀਬਤਾਂ ਦੇ ਵਿੱਚ ਮੇਰਾ ਹੱਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ। ਮੇਰੀਆਂ ਮੁਸੀਬਤਾਂ 'ਚ ਮੇਰਾ ਉਹ ਹੱਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ। ਮੈਂ ਕਿਉਂ ਘਬਰਾਵਾਂ, ਅੱਗੇ ਨੂੰ ਵਧਦਾ ਜਾਵਾਂ। ਮੈਂ ਕਿਉਂ ਘਬਰਾਵਾਂ, ਅੱਗੇ ਨੂੰ ਵਧਦਾ ਜਾਵਾਂ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ। ਯਹੋਵਾ ਮੇਰਾ ਜ਼ੋਰ ਹੈ, ਯਹੋਵਾ ਮੇਰਾ ਬਲ ਹੈ, ਮੈਨੂੰ ਕਾਹਦਾ ਡਰ ਜੇ ਯਹੋਵਾ ਮੇਰੇ ਵੱਲ ਹੈ, ਜੇ ਯਹੋਵਾ ਮੇਰੇ ਵੱਲ ਹੈ। ਹਾਲੇਲੂਇਆ।
ਹਾਲੇਲੂਇਆ। ਧੰਨਵਾਦ ਪ੍ਰਭੂ ਦਾ, ਖੁਦਾ ਨੇ ਆਪਾਂ ਨੂੰ ਸਮਾਂ ਦਿੱਤਾ। ਹਾਲੇਲੂਇਆ। ਸੱਚਮੁੱਚ ਪ੍ਰਭੂ ਨੇ, ਆਪਾਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਜ਼ਬੂਰਾਂ ਵਿੱਚ ਪ੍ਰਭੂ ਦਾ ਵਚਨ ਲਿਖਿਆ ਹੋਇਆ। ਹਾਲੇਲੂਇਆ। 15 ਦੀ 1 ਆਇਤ ਵਿੱਚ। Hallelujah, hallelujah, hallelujah. ਪ੍ਰਭੂ, ਤੇਰੇ ਮੰਦਰ ਵਿੱਚ ਕੌਣ ਠਹਿਰ ਸਕਦਾ ਹੈ? ਕੌਣ ਤੇਰੇ ਪਵਿੱਤਰ ਪਹਾੜ ਉੱਤੇ ਰਹਿ ਸਕਦਾ ਹੈ? ਹਾਂ, ਉਹ ਮਨੁੱਖ ਜੋ ਸਿੱਧੇ ਰਾਹ ਤੇ ਚੱਲਦਾ ਹੈ, ਜੋ ਭਲੇ ਕੰਮ ਕਰਦਾ ਹੈ, ਜੋ ਦਿਲੋਂ ਸੱਚ ਬੋਲਦਾ ਹੈ। Hallelujah, hallelujah. ਪ੍ਰਭੂ ਦੇ ਸਾਹਮਣੇ ਉਹੀ ਇਨਸਾਨ ਠਹਿਰ ਸਕਦਾ ਜੋ ਭਲੇ ਕੰਮ ਕਰਦਾ, ਜੋ ਮੂੰਹੋਂ ਸੱਚ ਬੋਲਦਾ ਹੈ। ਪਰਮੇਸ਼ਵਰ ਦੇ ਵਚਨ 'ਚ ਲਿਖਿਆ, ਕਹਿੰਦਾ ਜੋ ਤੇਰੇ ਦਿਲ ਵਿੱਚ ਆ ਤੇ ਉਹੀ ਕਹਿੰਦਾ ਤੇਰੇ ਮੂੰਹ ਉੱਤੇ ਆ। ਹਾਲੇਲੂਇਆ। ਸੱਚਮੁੱਚ ਜਦੋਂ ਆਪਣੇ ਦਿਲ ਵਿੱਚ ਪਰਮੇਸ਼ਵਰ ਦਾ ਵਚਨ ਹੋਊਗਾ ਆਪਣੇ ਅੰਦਰ, ਤਾਂ ਆਪਣੇ ਮੂੰਹ ਤੇ ਵੀ ਪ੍ਰਭੂ ਦਾ ਵਚਨ ਹੋਵੇਗਾ। ਹਾਲੇਲੂਇਆ। ਆਪਾਂ ਡਰਦੇ ਤੇ ਕੰਬਦੇ ਹਰ ਇੱਕ ਗੱਲ ਨੂੰ ਕਰਾਂਗੇ ਜਦੋਂ ਪ੍ਰਭੂ ਦਾ ਆਪਣੇ ਅੰਦਰ ਵਚਨ ਹੋਵੇਗਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਆਪਾਂ ਨੂੰ ਪਿਆਰ ਕਰਦਾ। ਹਾਲੇਲੂਇਆ। ਸੱਚਮੁੱਚ ਖੁਦਾ ਨੇ ਆਪਾਂ ਨੂੰ ਸੁੰਦਰ ਸਮਾਂ ਦਿੱਤਾ, ਟਾਈਮ ਦਿੱਤਾ ਪ੍ਰਭੂ ਨੇ ਕਿ ਆਪਾਂ ਉਹਦੀ ਮਹਿਮਾ ਕਰ ਸਕੀਏ। ਪ੍ਰਭੂ ਦਾ ਧੰਨਵਾਦ ਹੋਵੇ। ਹਾਲੇਲੂਇਆ। ਸ਼ੁਕਰ ਕਰਦੇ ਹਾਂ ਪ੍ਰਭੂ ਦਾ ਕਿ ਪ੍ਰਭੂ ਨੇ ਆਪਾਂ ਨੂੰ ਆਪਣੀ ਹਜ਼ੂਰੀ 'ਚ ਟਾਈਮ ਦਿੱਤਾ। ਹਾਲੇਲੂਇਆ। ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ, ਕਹਿੰਦਾ ਮੇਰੀ ਮਰਜ਼ੀ ਤੋਂ ਬਿਨਾਂ ਮੇਰੇ ਮੇਜ਼ ਦੇ ਨਜ਼ਦੀਕ ਕੋਈ ਵੀ ਨਹੀਂ ਆ ਸਕਦਾ। ਹਾਲੇਲੂਇਆ। ਸੱਚਮੁੱਚ ਅੱਜ ਦਾ ਸਮਾਂ ਪ੍ਰਭੂ ਨੇ ਆਪਣੇ ਲਈ ਨਿਯੁਕਤ ਕੀਤਾ ਔਰ ਪ੍ਰਭੂ ਨੇ ਆਪਾਂ ਨੂੰ ਆਪਣੀ ਹਜ਼ੂਰੀ ਵਿੱਚ ਬਿਠਾਇਆ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਇਸ ਵਚਨ ਪੜ੍ਹੇ ਸੁਣੇ ਜਾਣ ਤੇ ਪ੍ਰਭੂ ਦੀ ਬਰਕਤ ਔਰ ਆਸ਼ੀਸ਼ ਪੂਰੇ ਗਰੁੱਪ ਤੇ ਆਵੇ। ਹਾਲੇਲੂਇਆ। ਆਪਾਂ ਮਿਲ ਕੇ ਪ੍ਰਾਰਥਨਾ ਕਰਾਂਗੇ। ਹਾਲੇਲੂਇਆ। ਧੰਨਵਾਦ ਹੋਵੇ ਪਿਆਰੇ ਯੀਸ਼ੂ ਨਾਸਰੀ ਜੀ, ਤੇਰਾ ਧੰਨਵਾਦ ਹੋਵੇ ਸੱਚੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਮੇਰੇ ਜਿੰਦਾ ਪ੍ਰਭੂ ਯੀਸ਼ੂ ਮਸੀਹਾ, ਤੇਰੇ ਵਚਨ ਵਿੱਚ, ਤੇਰੇ ਮੰਦਰ ਵਿੱਚ ਉਹ ਇਨਸਾਨ ਖੜ ਸਕਦਾ ਪ੍ਰਭੂ ਜੋ ਮੂੰਹ ਤੋਂ ਸੱਚ ਬੋਲਦਾ ਹੈ ਮੇਰੇ ਪ੍ਰਭੂ ਜੀ, ਜੋ ਭਲੇ ਕੰਮ ਕਰਦਾ, ਭਲੇ ਰਾਹਾਂ ਤੇ ਚੱਲਦਾ ਹੈ ਮੇਰੇ ਪ੍ਰਭੂ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ, ਜੋ ਤੇਰੇ ਲੋਕ ਆ ਮੇਰੇ ਪ੍ਰਭੂ, ਜੋ ਦਿਲੋਂ ਤੈਨੂੰ ਪਿਆਰ ਕਰਦੇ ਆ ਮੇਰੇ ਪਿਤਾ, ਉਹ ਕਦੇ ਵੀ ਤੇਰੇ ਵਚਨ ਦੀ ਉਲੰਘਣਾ ਨਹੀਂ ਕਰਦੇ ਪ੍ਰਭੂ। ਤੂੰ ਆਪਣੇ ਵਚਨਾਂ ਨਾਲ ਮੇਰੇ ਪਿਤਾ ਪਰਮੇਸ਼ਵਰ, ਆਪਣੇ ਵਚਨਾਂ ਦੇ ਨਾਲ ਇਨਸਾਨ ਨੂੰ ਖੜਾ ਕਰ ਦਿੰਨਾ। ਹਾਲੇਲੂਇਆ। ਸੱਚਮੁੱਚ ਪ੍ਰਭੂ ਤੇਰੇ ਵਚਨ 'ਚ ਲਿਖਿਆ ਕਿ ਧਰਮੀ ਮਨੁੱਖ ਚਾਹੇ 7 ਵਾਰ ਡਿੱਗੇ ਔਰ ਮੈਂ ਉਸ ਨੂੰ ਖੜਾ ਕਰ ਦੇਵਾਂਗਾ ਫਿਰ ਵੀ। ਹਾਲੇਲੂਇਆ। ਸੱਚਮੁੱਚ ਮੇਰੇ ਸਾਮਰਥੀ ਜਿੰਦਾ ਪਰਮੇਸ਼ਵਰ, ਮੇਰੇ ਮਹਾਨ ਪਰਮੇਸ਼ਵਰ ਜੀ, ਤੇਰਾ ਧੰਨਵਾਦ ਕਰਦੇ ਹਾਂ ਪਿਆਰੇ ਯੀਸ਼ੂ, ਤੇਰਾ ਸ਼ੁਕਰ ਕਰਦੇ ਹਾਂ, ਹਮਦੋ ਸਨਾ ਕਰਦੇ ਹਾਂ ਮੇਰੇ ਪਿਆਰੇ ਯੀਸ਼ੂ ਨਾਸਰੀ। ਜੋ ਅੱਜ ਦਾ ਵਚਨ ਪੜਿਆ ਗਿਆ, ਗੀਤ ਭਜਨ ਗਾਏ ਗਏ, ਪ੍ਰਭੂ ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਪਿਤਾ। ਲੱਖਾਂ ਕਰੋੜਾਂ ਵਾਰੀ ਧੰਨਵਾਦ ਮੇਰੇ ਪਿਤਾ ਪਰਮੇਸ਼ਰ ਜੀ। ਮੇਰੇ ਪਿਆਰੇ ਯੀਸ਼ੂ ਨਾਸਰੀ ਜੀ, ਮੇਰੇ ਮਹਾਨ ਪਰਮੇਸ਼ਵਰ, ਦੁਖੀਆਂ ਤੇ, ਗਰੀਬਾਂ ਤੇ, ਬਿਮਾਰਾਂ ਤੇ, ਰੋਗੀਆਂ ਤੇ, ਸ਼ੈਤਾਨ ਦੇ ਜਕੜਿਆਂ ਤੇ, ਬੇਔਲਾਦਾਂ ਤੇ, ਬੇਰੁਜ਼ਗਾਰਾਂ ਤੇ ਆਪਣੀ ਵੱਡੀ ਆਸ਼ੀਸ਼ ਉਡੇਲ ਦਿਓ ਮੇਰੇ ਪਰਮੇਸ਼ਵਰ ਜੀ। ਕੋਈ ਵੀ ਮੇਰੇ ਖੁਦਾ ਪਿਤਾ ਤੁਹਾਡੀ ਮਹਿਮਾ ਤੋਂ ਵਾਂਝਾ ਨਾ ਰਵੇ ਮੇਰੇ ਪਰਮੇਸ਼ਵਰ ਜੀ। ਕੋਈ ਵੀ ਤੁਹਾਡੀ ਹਜ਼ੂਰੀ ਤੋਂ ਖਾਲੀ ਨਾ ਰਵੇ ਮੇਰੇ ਪਰਮੇਸ਼ਵਰ ਜੀ। ਇੱਕ ਇੱਕ ਨੂੰ ਛੂਹ ਲਵੋ ਮੇਰੇ ਸੱਚੇ ਪਿਤਾ ਪਰਮੇਸ਼ਵਰ ਜੀ, ਔਰ ਤੁਹਾਡੀ ਮਹਾਨ ਔਰ ਵੱਡੀ ਦਇਆ ਨਾਲ ਮੇਰੇ ਪ੍ਰਭੂ ਲੋਕ ਭਰ ਜਾਣ ਮੇਰੇ ਪਿਤਾ ਪਰਮੇਸ਼ਰ। ਮੇਰੇ ਮਹਾਨ ਪਿਤਾ ਪਰਮੇਸ਼ਰ, ਕੋਈ ਵੀ ਤੇਰੇ ਪਿਆਰ ਤੋਂ ਵਾਂਝਾ ਨਾ ਰਵੇ ਮੇਰੇ ਪ੍ਰਭੂ ਜੀ, ਔਰ ਤੇਰੀ ਆਤਮਾ ਕੰਮ ਕਰੇ ਮੇਰੇ ਪ੍ਰਭੂ ਜੀ। ਇੱਕ ਇੱਕ ਨੂੰ ਛੂਹ ਲਾ ਮੇਰੇ ਪਿਤਾ ਪਰਮੇਸ਼ਵਰ।
ਇੱਕ ਇੱਕ ਨੂੰ ਛੂਹ ਲਾ ਮੇਰੇ ਸਾਮਰਥੀ ਪਰਮੇਸ਼ਵਰ ਜੀ। ਔਰ ਪੂਰਾ ਪਿਤਾ ਪ੍ਰਭੂ ਸਮਾਂ ਜੋ ਵੀ ਪਿਤਾ ਪਰਮੇਸ਼ਵਰ ਤੁਹਾਡੀ ਮਹਿਮਾ ਵਿੱਚ ਬਿਤਾਇਆ ਗਿਆ ਮੇਰੇ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਹਾਡੇ ਵਚਨ ਵਿੱਚ ਲਿਖਿਆ ਕਿ ਤੁਹਾਡੇ ਨਾਲ ਇੱਕ ਪਲ ਬਿਤਾਇਆ ਮੇਰੇ ਪ੍ਰਭੂ 100 ਦਿਨ ਵਰਗਾ ਹੈ ਮੇਰੇ ਪਿਤਾ। ਸੱਚਮੁੱਚ ਮੇਰੇ ਪ੍ਰਭੂ ਤੇਰਾ ਸ਼ੁਕਰ ਔਰ ਤੇਰੀ ਹਮਦੋ ਸਨਾ ਕਰਦੇ ਹਾਂ ਪ੍ਰਭੂ ਜੀ। ਔਰ ਤੇਰੀ ਵੱਡੀ ਮਹਿਮਾ ਔਰ ਵੱਡੀ ਗਵਾਹੀ ਸਾਡੇ ਵਿੱਚ ਮੇਰੇ ਪ੍ਰਭੂ ਬਣੇ ਪਿਤਾ ਪਰਮੇਸ਼ਰ ਜੀ। ਇੱਕ ਇੱਕ ਨੂੰ ਛੂਹ ਔਰ ਆਸ਼ੀਸ਼ ਦੇ ਮੇਰੇ ਪਿਤਾ ਪਰਮੇਸ਼ਵਰ। ਸਾਰਾ ਸਮਾਂ ਅਸੀਂ ਤੁਹਾਡੇ ਹੱਥ ਵਿੱਚ ਦੇ ਦਿੱਤਾ ਪ੍ਰਭੂ ਜੀ। ਸੁਣਨ ਵਾਲਿਆਂ ਨੂੰ, ਸੁਣਾਉਣ ਵਾਲਿਆਂ ਨੂੰ ਪ੍ਰਭੂ ਤੇਰੀ ਆਸ਼ੀਸ਼ ਔਰ ਬਰਕਤ ਮਿਲੇ ਮੇਰੇ ਪ੍ਰਭੂ। ਕੋਈ ਤੇਰੇ ਦਰ ਤੋਂ ਖਾਲੀ ਨਾ ਜਾਵੇ ਮੇਰੇ ਪ੍ਰਭੂ ਯਿਸੂ। ਦਇਆ ਕਰ ਪਿਤਾ ਪਰਮੇਸ਼ਰ ਜੀ, ਤੂੰ ਆਪਣੀ ਮਹਾਨ ਕਿਰਪਾ ਕਰੋ ਮੇਰੇ ਪਿਤਾ। ਯਿਸੂ ਮਸੀਹ ਦੇ ਜਿੰਦਾ ਔਰ ਪਾਕ ਨਾਮ ਸੇ मांग लेते हैं, ਆਮੀਨ।